ਭੈਣੇ, ਚਾਹ ਦੀ ਘੁੱਟ ਨਹੀਂ ਮੈਨੂੰ ਭਰਨ ਦਿੱਤੀ। ਜਦੀ ਬੰਸਾ ਕਹਿੰਦਾ, ਬੇਬੇ ਮੇਰੀ ਬਹੂ ਨੂੰ ਲੈ ਕੇ ਜਾ, ਕਹਿੰਦਾ ਨਾ ਭਰਵੱਟੇ ਜਿਹੇ ਬਣਾ ਕੇ ਆਉਣੇ ਕਿ ਮੈਂ ਜਾਣਾ ਕੰਮ, ਮੈਂ ਕੱਲੀ ਨੂੰ ਨਹੀਂ ਤੋਰਨਾ। ਮਹਾਂ ਬੇ ਮੁੰਡਿਆ, ਮੇਰੀ ਗੱਲ ਸੁਣ ਵੀ ਭਾਈ, ਦੂਜੇ ਸ਼ਹਿਰ ਜਾ ਕੇ ਹੈਗਾ ਉਹ ਬੁੱਢੀ ਘੋੜੀ ਲਾਲ ਲਗਾਮ ਵਾਲਾ ਕੰਮ ਹੋ ਜੂ ਜੇ ਕਿਸੇ ਪਿੰਡ ਦੇ ਨੇ ਦੇਖ ਲਿਆ। ਕਹਿੰਦਾ, ਬੇਬੇ ਤੂੰ ਕਹਿ ਦੀਂ ਵੀ ਮੈਂ ਤਾਂ ਬੰਸੇ ਦੀ ਬਹੂ ਨਾਲ ਆਈ ਸੀ। ਨੀ ਭੈਣਾ, ਮਹਾਂ ਚੱਲ ਇਹਨਾਂ ਦੇ ਮੂੰਹ ਵਿੰਗੇ ਹੋ ਜਾਣੇ ਆਖੇ ਜੇ ਤੀਵੀਂ ਕਹਿੰਦੀ ਜਵਾਬ ਦੇ ਦਿੰਦੇ, ਬੰਦੇ ਦੇ ਮੂੰਹ ਦਾ ਮਾਣ ਗਵਾਉਣਾ। ਮੈਂ ਚੱਲ ਤੁਰ ਗਈ ਹੈਂ। ਭੈਣਾ, ਅਸੀਂ ਟੈਂਪੂ 'ਚ ਉਤਰੇ ਆਂ, ਵੜੇ ਉੱਥੇ। ਨੀ ਜਦੋਂ ਪੈਰ ਧਰੇ ਅੰਦਰ, ਅੰਦਰ ਸਾਨੇ ਬੈਠੀ। ਹੋਰ ਪਤਾ ਨਹੀਂ ਕਿਹੜੇ ਮੁੰਡੇ ਨਾਲ ਬੈਠੀ ਐ। ਮੈਂ ਇਹਨੂੰ ਜਦੀ ਕਰਿਆ, ਮੈਂ ਤੈਂ ਨਹੀਂ ਬੋਲਣਾ ਹੈਗਾ, ਚੁੱਪ ਕਰ ਜਾ। ਅਸੀਂ ਤਾਂ ਇੱਕ ਪਾਸੇ ਦੇ ਹੋ ਕੇ ਪਿੱਛੇ ਜਿਹੇ ਜਾ ਕੇ ਬਹਿ ਗਈਆਂ। ਜਿਵੇਂ ਘਰ ਵਾਲੇ ਜਾਂਦੇ ਹੁੰਦੇ ਨੇ ਨਾਲ ਕੁੜੀਆਂ ਦੇ, ਉਵੇਂ ਉਹ ਬੈਠਾ। ਕਦੇ ਉਹਦੇ ਮੋਢੇ 'ਤੇ ਸਿਰ ਧਰ ਲਿਆ ਕਰੇ, ਕਦੇ ਕੁਛ ਕਰਿਆ ਕਰੇ, ਉਹਨੂੰ ਕਰੇ, ਬੇਬੀ ਆਹ ਕਰਾ ਲਾ, ਬੇਬੀ ਉਹ ਕਰਾ ਲਾ। ਮੈਂ ਉਹਨੂੰ ਕਿਹਾ, ਨੀ ਮੁੰਡਾ ਆਪਣੇ ਪਿੰਡ ਦਾ ਤਾਂ ਹੈ ਨਹੀਂ। ਮਹਾਂ ਨਾਂ ਯਾਦ ਰੱਖੀਂ, ਬੇਬੀ ਆ ਮੁੰਡੇ ਦਾ ਨਾਂ, ਵੀ ਪਤਾ ਕਰਦੇ ਆਲੇ ਦੁਆਲੇ ਕਿਹੜੇ ਪਿੰਡ 'ਚੋਂ ਆ। ਕਹਿੰਦੀ ਬੇਬੇ, ਇਹ ਬੇਬੀ ਕਹਿੰਦੀ ਜਿਵੇਂ ਆਪਾਂ ਕਹਿੰਦੇ ਆ ਘਰੇ ਖੰਡ ਮਿਸਰਾ, ਕਹਿੰਦੀ ਉਹ ਵੀ ਬੇਬੀ ਕਹਿੰਦੇ ਆ। ਕਹਿੰਦੀ ਇਹ ਤਾਂ ਗਲਤ ਆ ਇਹਦੇ ਨਾਲ ਮੁੰਡੇ ਨਾਲ। ਹੋਰ ਮਹਾਂ ਇਹ ਸਾਨੇ ਜੈ ਵੱਡੀ ਮੌਂਤਰਿਓ, ਪਿੰਡ 'ਚ ਤਾਂ ਐ ਬਣਦੀ ਇਹ ਵੀ ਅਖੇ ਮੇਰੇ ਵਰਗਾ ਕੋਈ ਸਾਊ ਨਹੀਂ। ਜਦੋਂ ਮੈਂ ਜਾਨੀ ਵੀ ਆ ਗੇਟ ਤੇ ਜਾ ਕੇ ਖੜ੍ਹੇ, ਮੈਂ ਜੇ ਕਹੂੰ, ਦੋ ਤਿੰਨ ਵਾਰੀ ਮੈਂ ਇਹਦੀ ਬੇਬੇ ਨੂੰ ਕਿਹਾ, ਮਹਾਂ ਵੀ ਕੁੜੀ ਤੁਹਾਡੀ ਪਜਾਮਾ ਜਿਹਾ ਮਹਾਂ ਇਹਦਾ ਉੱਚਾ ਹੀ ਹੁੰਦਾ ਜਾਂਦਾ। ਅਖੇ ਮੈਂ ਪਲੀਜੋ ਪਾਉਣੀ ਆ, ਪਲੀਜੋ ਪਾਉਣਾ, ਮੈਂ ਪਲੀਜੋ ਪਾਉਣਾ। ਮਹਾਂ ਉੱਚਾ ਜਿਹਾ ਹੀ ਹੁੰਦਾ ਜਾਂਦਾ ਇਹਦਾ ਪਜਾਮਾ ਜਿਹਾ, ਕੁੜੇ ਸਲਵਾਰਾਂ ਪਵਾਇਆ ਕਰ ਚੱਜ ਦੀਆਂ। ਨਹੀਂ ਉਹਨੂੰ ਕਹਿੰਦੀ, ਬੁੜਖਾਨੇ ਜਿਹੀ ਦੀ ਕਹਿੰਦੀ ਸੋਚ ਪਿਛਲੀ ਆ। ਹੋਰ ਮਹਾਂ ਤੇਰੀ ਬੜੀ ਹੈ ਹੁਣ ਸੋਚ ਨਿਕਲੀ ਅੱਗੇ, ਖੰਡ ਨਾ ਮਿਸਰੀ, ਤੂੰ ਸਿੱਧਾ ਬੇਬੀ ਤੇ ਆ ਗਈ। ਬੇਬੀ। ਨਹੀਂ ਮੈਂ ਕੁਛ ਨਹੀਂ ਬੋਲੀ ਹੈਗੀ, ਮਹਾਂ ਔਂਤਰਿਆ ਤੇ ਦੇਖ ਲਈਏ ਪਹਿਲਾਂ ਵੀ ਕੀ ਕਰਦੀ ਆ। ਕਰਾ ਲਿਆ ਉਰਾ ਪੁਰਾ। ਨਹੀਂ ਇਹਦੀ ਮਾਸੇ ਦੀ ਬਹੂ ਤਾਂ ਜੈ ਵੱਡੀ, ਇਹ ਨਾਲ ਹੀ ਰਲ ਗਈ ਉਹਦੇ। ਜਾ ਕੇ ਉਹਨੂੰ ਕਹਿੰਦੀ, ਸਾਨੇ ਕਿਵੇਂ ਆ? ਮੈਨੂੰ ਅੱਖ ਜਿਹੀ ਦੱਬਦੀ ਕਿ ਬੇਬੇ ਚੁੱਪ ਰਹਿ। ਜਦ ਸਾਨੇ ਮੇਰੇ ਕੰਨੀ ਝਾਕੀ, ਜਿਵੇਂ ਬਿਜਲੀ ਡਿੱਗੀ ਹੁੰਦੀ ਐ ਹੋ ਗਈ ਉਹ ਤਾਂ। ਹੋਰ ਇੱਕ ਭਰਵੱਟਾ ਜਿਹਾ ਕਰਾਇਆ ਨੀ, ਕੌਮੀ ਲੈ ਕੇ ਉੱਠ ਖੜ੍ਹੀ। ਕਰੇ ਹੋ ਗਿਆ, ਮੇਰੇ ਤਾਂ ਹੋ ਗਿਆ। ਉਹ ਕਰੀ ਜਾਣਾ, ਮੀਮ ਰਹਿੰਦਾ ਤੁਹਾਡਾ, ਮੀਮ ਹਜੇ ਰਹਿੰਦਾ। ਆਪ ਕਰੀ ਨਾ, ਹੋ ਗਿਆ, ਮੇਰੇ ਤਾਂ ਹੋ ਗਿਆ। ਆ ਕੇ ਮੇਰੇ ਕੋਲ, ਹਾਏ ਬੇਬੇ ਕਿਵੇਂ ਆ? ਮੈਂ ਘਰੇ ਤਾਂ ਕਦੇ ਹਾਲ ਚਾਲ ਪੁੱਛਿਆ ਨਹੀਂ ਤੇ ਸੱਤੀ ਵਾਰੀ ਤੁਹਾਡੇ ਘਰੇ ਆਈ ਹਾਂ ਮੈਂ। ਕਹਿੰਦੀ ਇਹ ਤਾਂ ਸਰ ਨੇ, ਸਾਡੇ ਸਰ ਨੇ। ਹੋਰ ਕਹਿੰਦੀ ਨਵੇਂ ਸਾਲ ਦਾ ਕਰਨਾ ਸੀ ਤੇ ਇੱਥੇ ਕਾਲਜ 'ਚ ਕਰਨਾ ਕੁਛ। ਮੈਂ ਅੱਛਾ, ਸਰ ਭਰਵੱਟੇ ਵੀ ਬਣਾ ਦਿੰਦੇ ਨੇ ਤੁਹਾਡੇ। ਨਹੀਂ ਐਡੀ ਮੈਂ ਕੋਈ ਚਲਾਤਰੋ ਕੁੜੀ ਨਾ ਦੇਖੀ। ਮੈਨੂੰ ਬਣਾਸ ਮਾਰ ਕੇ ਕਹਿੰਦੀ, ਹਾਂ ਇਹ ਤਾਂ ਸਾਡੇ ਸਰ ਦਾ ਹੀ ਆ, ਸਾਡੇ ਸਰ ਦਾ ਹੀ ਆ। ਮਹਾਂ ਫੇਰ ਤਾਂ ਸਾਨੇ ਤੇਰਾ ਫ੍ਰੀ 'ਚ ਹੀ ਹੋ ਗਿਆ ਹੋਊ। ਉਹ ਮੁੰਡਾ ਇਹਦੇ ਮੂੰਹ ਕੰਨੀ ਝਾਕੀ ਜਾਵੇ, ਮੈਨੂੰ ਕਹਿੰਦੀ, ਹਾਂ, ਕਹਿੰਦੀ ਤੁਸੀਂ ਵੀ ਕਰਾ ਲਓ, ਤੁਸੀਂ ਵੀ ਕਰਾ ਲਓ। ਬਿਊਟੀ ਪਾਰਲਰ ਵਾਲੀ ਵੀ ਇਹਦੇ ਮੂੰਹ ਕੰਨੀ ਝਾਕੇ, ਇਹਨੇ ਉਹਨੂੰ ਦੱਬੀ ਅੱਖ, ਸਾਨੂੰ ਕਹਿੰਦੀ ਤੁਹਾਡਾ ਵੀ ਫ੍ਰੀ 'ਚ ਹੀ ਕਰ ਦਾਂਗੇ, ਮੂੰਹ ਬੰਦ ਕਰਨ ਨੂੰ ਫਿਰਦੀ ਤੀ। ਹੋਰ ਇਹਨੂੰ ਐ ਵੀ ਪਿੰਡ ਨਾ ਜਾ ਕੇ ਦੱਸਣ। ਮੈਂ ਕੁੜੀ ਆਪਦੇ ਮਨ 'ਚ ਸੋਚਿਆ, ਮਹਾਂ ਜਾ ਮੱਸੀ ਹੁਣ ਹੱਥ ਆਈ ਗਈ। ਮੈਂ ਮਾਨਸੀ ਦੀ ਬਹੂ ਨੂੰ ਕਿਹਾ, ਮਹਾਂ ਭਰਵੱਟੇ ਜਿਹੇ ਕਰਾਉਣੇ ਤੀ? ਕਹਿੰਦੀ ਹਾਂ ਬੇਬੇ, ਮੈਂ ਤਾਂ ਉਹੀ ਕਰਾਉਣੇ ਤੀ। ਮਹਾਂ ਲੈ, ਤੂੰ ਵੀ ਚੰਨੋ ਬੁੜੀ ਨੂੰ ਕੀ ਜਾਣੇਂਗੀ। ਮਹਾਂ ਨੀ ਮੂੰਹ ਦਾ ਵੀ ਕਰਾ ਲਾ ਕੁਛ, ਤੇਰੇ ਤਾਂ ਐਂ ਹੋਇਆ ਪਿਆ, ਵਾਹ ਹੋਇਆ ਪਿਆ। ਮੈਂ ਪੈਰਾਂ ਦਾ ਵੀ ਕਰਾ ਲਾ, ਆਹ ਵੀ ਕਰਾ ਲਾ, ਉਹ ਵੀ ਕਰਾ ਲਾ। ਮੈਂ ਤਾਂ ਉਹਦਾ ਕਰਤਾ ਜਾਣੀ ਸੀ, 2-3 ਹਜ਼ਾਰ ਰੁਪਈਆ ਤਾਂ ਉਹਦਾ ਖੜਤਾ ਸੀ ਖੜ੍ਹੀਆਂ ਖੜ੍ਹੀਆਂ ਨੇ ਉੱਥੇ। ਫਿਰ ਮੇਰੇ ਮੂੰਹ ਕੰਨੀ ਟੇਢੀ ਟੇਢੀ ਝਾਕੀ ਜਾਵੇ, ਉਹਨੂੰ ਐ ਅੰਦਰੋਂ ਅੰਦਰੀ ਉਹਨੂੰ ਖਾਈ ਜਾਵੇ ਗੱਲ ਵੀ ਬੁੜੀ ਜਾ ਕੇ ਦੱਸੂਗੀ।
ਮੈਨੂੰ ਆ ਕੇ ਕਹਿੰਦੀ, "ਬੇਬੇ ਤੁਸੀਂ ਵੀ ਕੁਛ ਕਰਾ ਲਓ, ਤੁਸੀਂ ਵੀ ਕੁਛ ਕਰਾ ਲਓ।" ਮੈਂ ਕਿਹਾ, ਲੈ ਤੁਸੀਂ ਤੇ ਆ ਗਈ ਹੁਣ ਸਾਨੇ। ਨਹੀਂ ਮੈਂ ਕਿਹਾ ਮੈਂ ਕੀ ਕਰਾਉਣਾ, ਹਾਂ ਮੇਰੀ ਇੰਨੀ ਉਮਰ ਹੋ ਗਈ, ਮੈਂ ਕਿਹਾ ਅਸੀਂ ਦੁੱਧ ਮੱਖਣਾ ਨਾਲ ਪਲੇ ਹੋਏ ਆ, ਐਡੇ ਸੋਹਣਾ ਮੇਰੇ ਤੇ ਰੰਗ ਰੂਪ ਚੜ੍ਹਿਆ ਹੈ, ਮੈਨੂੰ ਕਰਾਉਣ ਦੀ ਕੀ ਲੋੜ ਆ? ਕਹਿੰਦੀ, "ਨਹੀਂ ਬੇਬੇ, ਲੈ ਆਹ ਪੈਰ ਜੇ ਧਵਾ ਲਓ।" ਮੈਂ ਕਿਹਾ, ਜੈ ਖਾਣਾ ਮੇਰੇ ਹੱਥ ਨਹੀਂ ਚੱਲਦੇ, ਮੇਰੀਆਂ ਟੁੱਟੇ ਹੋਏ ਨੇ ਨੈਣ ਪ੍ਰਾਣ, ਵੀ ਮੈਂ ਇੱਥੇ ਪੈਰ ਇੱਥੇ ਧਵਾਉਂਦੀ ਫਿਰੂ। ਕਹਿੰਦੀ, "ਨਹੀਂ ਬੇਬੇ, ਵਧੀਆ ਧੋਂਦੇ ਆ, ਵਧੀਆ ਧੋਂਦੇ ਆ।" ਇਹ ਧੱਕਾ ਜਿਹਾ ਇਹਨੇ ਕਰਿਆ, ਸਮਝ ਤਾਂ ਮੈਂ ਗਈ ਤੀ, ਮੈਂ ਕਿਹਾ ਹੁਣ ਇਹਨੂੰ ਅੰਦਰੋਂ ਅੰਦਰ ਹੀ ਖਾਈ ਜਾਂਦੀ ਆ ਗੱਲ। ਇਹਨੇ ਧੱਕੇ ਨਾਲ ਬਿਠਾਇਆ ਉੱਥੇ ਸਾਨੂੰ ਤੇ ਉਹਨਾਂ ਨੇ ਟੱਬ ਜਿਹੇ 'ਚ ਧਰੇ ਮੇਰੇ ਪੈਰ, ਲੈ ਉਹਨਾਂ ਨੇ ਕੂਚੇ ਤੇ ਕੂਚਾ ਫੇਰ, ਲੈ ਕੂਚੇ ਤੇ ਕੂਚਾ ਫੇਰ। ਫੇਰ ਆਹ ਮੇਰੇ ਨਹੁੰ ਪਾਲਸ ਜੀ ਲਾਤੀ ਹੈ, ਹੱਥ ਮੇਰੇ ਧੋਤੇ ਸਮਾਰ ਕੇ। ਉਹ ਤਾਂ ਐਂ ਕਹਿਣ ਵੀ ਤੂੰ ਹਿੱਲੀ ਨਾ, ਅਸੀਂ ਸਾਰਾ ਕੁਛ ਕਰ ਦਾਂਗੇ ਤੇਰਾ। ਮੈਂ ਤਾਂ ਪਹਿਲੀ ਵਾਰੀ ਦੇਖਿਆ, ਮੈਂ ਨੀ ਭੈਣਾ, ਅੰਦਰੋਂ ਤਾਂ ਮੇਰਾ ਢਿੱਡ ਹੱਸੀ ਜਾਵੇ ਉਹਦਾ ਮੂੰਹ ਦੇਖ ਦੇਖ। ਹੋਰ ਮੈਂ ਕਿਹਾ ਲੈ ਸਾਨੇ ਨੇ ਤਾਂ ਅੱਜ ਮੌਜਾਂ ਕਰਤੀਆਂ। ਲੈ ਉਹਨਾਂ ਨੇ ਨਹੁੰ ਪਾਲਸਾਂ ਲਾ, ਕੂਚੇ ਫੇਰ, ਹੱਥ ਚਮਕਾ, ਮੂੰਹ ਚਮਕਾ, ਹੈਂ, ਬਾਂਸੇ ਦੀ ਬਹੂ ਤਾਂ ਪਛਾਣ ਚ ਨਾ ਆਵੇ। ਹੋਰ ਨਿਕਲ ਚੱਲ ਹੈ ਨਿਬੜਿਆ ਸਾਡਾ। ਉਦੋਂ ਬਾਅਦ ਚ ਬਣਾ ਸਮਾਰ ਕੇ ਇਹਨੂੰ ਤਾਂ ਹੱਥਾਂ ਪੈਰਾਂ ਦੀ ਪਈ ਪਈ। ਆਖੇ, "ਬੇਬੇ ਤੇ ਮੋਟਾ ਸੂਟ ਲੈ ਦਾਂ। ਹਰ ਸਿਆਲ ਆ ਗਿਆ, ਬੇਬੇ ਤੈਨੂੰ ਮੋਟਾ ਸੂਟ ਲੈ ਦਾਂ।" ਉਹਨੂੰ ਕਦੇ ਉਹਨੂੰ ਕਹੇ, "ਭਾਬੀ ਤੈਨੂੰ ਪਰਸ ਲੈ ਦਾਂ, ਤੈਨੂੰ ਆਹ ਕਰ ਦਾਂ। ਹਰ ਸਾਡੇ ਸਰਦਾ ਹੀ ਆ, ਸਾਡੇ ਸਰਦਾ ਹੀ ਆ," ਕਰ ਕਰਕੇ। ਮਹਾਂ ਨੀ, ਚੱਲ ਬੂਟੀ ਪਾਰਲਰ ਤਾਂ ਤੁਹਾਡੇ ਸਰਦਾ ਤੀ, ਮਹਾਂ ਬਾਹਰ ਬਾਜ਼ਾਰ ਥੋੜ੍ਹੀ ਤੁਹਾਡੇ ਸਰਦਾ ਵੀ ਇੰਨਾ ਕੁਛ ਤਾਂ ਲੈ ਕੇ ਦੇਣਾ। ਉੱਥੇ ਸਮੋਸੇ ਮੰਗਾ, ਜੂਸ ਮੰਗਾ ਕੇ, ਹੈਂ, ਮੇਰੇ ਬੇਬੇ ਜੀ ਨੇ, ਮੇਰੇ ਬੇਬੇ ਜੀ ਨੇ। ਮਹਾਂ ਲੈ, ਹੁਣ ਤਾਂ ਸਾਨੇ ਜੀ ਜੀ ਕਰਦੀ ਆ, ਊਂ ਤਾਂ ਸਾਨੇ ਨੇ ਕਦੇ ਮੈਨੂੰ ਪੁੱਛਿਆ ਨਹੀਂ ਘਰੇ, ਚਾਹ ਦਾ ਗਲਾਸ ਠੋਕ ਕਰਕੇ ਮਾਰਦੀ ਆ ਇਹ, ਜੇ ਕਿਤੇ ਵਗ ਜਾ ਇਹਨਾਂ ਦੇ ਘਰੇ। ਅਸੀਂ ਤਾਂ ਰੱਜ ਪੁੱਜ ਕੇ ਨਿਕਲੀਆਂ ਬਾਹਰੇ ਅਸੀਂ। ਮੈਂ ਬਾਂਸੇ ਦੀ ਬਹੂ ਨੂੰ ਕਿਹਾ, ਮਹਾਂ ਚੱਲ ਹਨਾ, ਦੱਸਣਾ ਨਾ ਦੱਸਣਾ ਤਾਂ ਬਾਅਦ ਚ ਦੀ ਗੱਲ ਆ, ਮਹਾਂ ਅੱਜ ਤਾਂ ਸਾਨੇ ਨੇ ਮੌਜ ਕਰਤੀ। ਨਹੀਂ ਮੈਂ ਤਾਂ ਕਦੇ ਆਪ ਨਹੀਂ ਜਿਆ ਖਾਣਾ ਇਹੋ ਜਿਹਾ ਕੂਚਾ ਮਾਰਿਆ ਜਿਹੜਾ ਉਹਨਾਂ ਨੇ ਮੇਰੇ ਮਾਰਿਆ, ਮੇਰੇ ਪੈਰ ਲੈ ਦੇਖ, ਹੋਰ ਪੈਰ ਤਾਂ ਮੇਰੇ ਚਮਕਾ ਤੇ ਇਹਨਾਂ ਨੇ। ਜੇ ਤੂੰ ਬਾਂਸੇ ਦੀ ਬਹੂ ਦਾ ਮੂੰਹ ਦੇਖੇ, ਚੰਦ ਵਰਗੀ ਕੱਢੀ ਪਈ ਆ, ਕਿੱਥੇ ਜਾ ਖਾਣੇ ਮਣ ਮਣ ਮੈਲ ਰਹਿੰਦੀ ਤੀ ਉਹਦੇ। ਹੋਰ ਐਂ ਕਰਕੇ ਅਸੀਂ ਘਰੇ ਆਈਆਂ, ਫਿਰ ਮੈਂ ਨਹੀਂ ਫਿਰ ਖਹਿੜਾ ਛੱਡਿਆ, ਮੈਂ ਬਾਗੀ ਸ਼ਾਮ ਨੂੰ। ਜਾਂਦੀ ਨੂੰ ਮੈਨੂੰ ਕਹਿੰਦੀ, "ਬੇਬੇ ਜੀ ਆ ਗਏ, ਬੇਬੇ ਜੀ ਆ ਗਏ।" ਉਹਦੀ ਮਾਂ ਦੇਖੀ ਜਾਵੇ ਵੀ ਇਹ ਤਾਂ ਇੰਨਾ ਐ ਸੂਈ ਕੁੱਤੀ ਵਾਂਗੂ ਪੈਂਦੀ ਤੀ ਇਹਨੂੰ। ਕਹਿੰਦੀ, ਪਹਿਲਾਂ ਹੀ ਬੋਲ ਪਈ ਮੇਰੇ ਜਾਂਦੀ ਨੂੰ। ਕਹਿੰਦੀ, "ਮੰਮੀ ਅੱਜ," ਕਹਿੰਦੀ, "ਸਾਡੇ ਸਰ ਸਾਨੂੰ ਲੈ ਕੇ ਗਏ ਹੋਏ ਤੀ," ਕਹਿੰਦੀ, "ਉੱਥੇ ਬੇਬੇ ਜੀ ਮਿਲੇ।" ਉਹ ਕਹਿੰਦੀ, "ਤੈਂ ਮੈਨੂੰ ਤਾਂ ਆ ਕੇ ਨੀ ਦੱਸਿਆ, ਕਿਹੜੇ ਸਰ?" ਕਹਿੰਦੀ, "ਕਾਲਜ ਵਾਲੇ ਸਰ ਲੈ ਕੇ ਗਏ ਤੀ ਸਾਨੂੰ, ਕਾਲਜ ਵਾਲੇ ਸਰ ਲੈ ਕੇ ਗਏ ਤੀ ਨਵੇਂ ਸਾਲ ਕਰਕੇ," ਕਹਿੰਦੀ, "ਉਹਨਾਂ ਦਾ ਬੂਟੀ ਪਾਰਲਰ ਆ।" ਚੱਲ ਉੱਥੋਂ ਮੈਂ ਕਰ ਗਈ ਚੁੱਪ, ਮੈਂ ਫੇਰ ਕਦੇ ਫਾਇਦਾ ਲਿਆ ਜਾਂਦਾ। ਮੈਂ ਕਿਹਾ ਹਾਂ ਸਿਆਣੀ ਆ ਕੁੜੀ ਸਾਨੇ। ਮੈਂ ਕਿਹਾ ਉੱਥੇ ਸਾਨੂੰ ਸਰ ਨੂੰ ਮਿਲਾਇਆ, ਕਹਿੰਦੀ ਆ ਵੀ ਮੇਰੇ ਬੇਬੇ ਜੀ ਨੇ। ਐਂ ਕਰਕੇ ਬਣੀ। ਆਖੇ ਸਾਨੇ ਬਹੁਤ ਚੰਗੀ ਆ। 100 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇੱਥੇ ਕਿਸੇ ਨੂੰ ਛੱਡਦੀ ਆ ਇਹ? ਹਰੇਕ ਨੂੰ ਨਿੰਦਦੀ ਆ। ਕਿਸੇ ਦੀ ਬੁੜੀ ਨਹੀਂ, ਕਿਸੇ ਦੀ ਕੁੜੀ ਨਹੀਂ ਇਹਨੇ ਛੱਡਣੀ ਹੈਗੀ। ਕਿ ਸਾਨੀ ਬਹੁਤ ਚੰਗੀ ਆ, ਅਸੀਂ ਤਾਂ ਉੱਥੇ ਦੇਖੇ ਸਾਨੇ ਦੇ ਰੰਗ, ਅਸੀਂ ਤਾਂ ਉੱਥੇ ਦੇਖੀ ਸਾਨੀ। ਆਖੇ ਸਾਨੇ ਰੰਗ ਬਰੰਗੀ, ਘਰੇ ਢਕੀ ਹੋਈ ਬਾਹਰੇ ਨੰਗੀ। ਬੜੀ ਬੜੀ ਆਈ ਸਾਨੇ ਦੀ।